ਭਰਮਣ ਕਰਦੇ ਆ ਕਰਦੇ ਆ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਮੇਰ ਪर्वਤ ਤੇ ਪਹੁੰਚੇ ਨੇ ਜਿੱਥੇ ਜੋਗੀਆਂ ਦੇ ਟਿਲੇ ਸਨ ਜੋਗੀਆਂ ਦਾ ਵਾਸ ਸੀ ਭਾਰਤ ਦਾ ਦਿਲ ਦਿਮਾਗ ਜਿੱਥੇ ਬੈਠਾ ਸੀ ਭਾਈ ਗੁਰਦਾਸ ਨੂੰ ਕਹਿਣਾ ਪਿਆ ਸਿਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ ਚੰਗੇ ਦਿਮਾਗ ਰੱਖਣ ਵਾਲੇ ਸੂਝ ਸਮਝ ਰੱਖਣ ਵਾਲੇ ਉਤੇ ਪਹਾੜਾਂ ਦੀਆਂ ਗੁਫਾਵਾਂ 'ਚ ਜਾ ਕੇ ਬੈਠ ਗਏ ਨੇ ਸੰਸਾਰ ਨੂੰ ਕੌਣ ਪਾਰੂ ਪਾਰੇਗਾ ਸੂਝ ਸਮਝ ਕੌਣ ਦੇਵੇਗਾ ਇਹ ਸਾਰੇ ਪਾਸੇ ਹੋ ਗਏ ਨੇ ਤਾਂ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਉੱਠੇ ਨੇ ਸਮੇਰ ਪर्वਤ ਤੇ ਜੋ ਜੋਗੀਆਂ ਨਾਲ ਗੋਸ਼ਟੀ ਹੋਈਏ ਇਹ ਸਾਰੀ ਗੋਸ਼ਟੀ ਧਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਸ ਨਾਮ ਦੇ ਨਾਲ ਦਰਜ ਹੈ RAM ਕੱਲੀ ਮੱਲਾ ਪਹਿਲਾ ਸਿੱਧ ਬੋਸ਼ ਇਹ ਦੇ ਨਾਲ ਵਿੱਚ ਵੱਖ-ਵੱਖ yogੀਆਂ ਨਾਲ ਚਰਚਾ ਆਪਣੀ ਜਵਾਨ ਉਮਰ ਦੇ ਵਿੱਚ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਸੁਮੇਰ ਪਹਾੜ ਤੇ ਪਹੁੰਚੇ yogੀਆਂ ਨਾਲ ਚਰਚਾ ਹੋਈ ਇਨ੍ਹਾਂ yogੀਆਂ ਦੇ ਵਿੱਚ ਬਹੁਤ ਸਾਰੇ ਸਿੱਧ ਪੁਰਸ਼ ਸਨ ਸਿੱਧੀਆਂ ਮਿਲ ਚੁਕੀਆਂ ਸਨ ਇਸ ਵਾਸਤੇ ਇਹਨਾਂ ਦਾ ਨਾਮ ਸਿੱਧ ਪੈ ਗਿਆ ਸੀ प्राणायाम दी साधना ਦੇ ਸਫਲਤਾ ਹੋਣ ਕਰਕੇ ਇਹਨਾਂ ਦੀ ਆਇਓ ਬਹੁਤ ਲੰਬੀ ਹੋ ਚੁੱਕੀ ਸੀ ਗੁਰੂ ਨਾਨਕ ਦੇਵ ਜੀ ਦੇ ਵਕਤ ਤੱਕ ਰਾਜ yogi ਭਰਤਰੀ ਵੀ ਮੌਜੂਦ ਸੀ ਭਰਤਰੀ ਦੇ ਪ੍ਰਤੀ ધਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 3 ਸ਼ਬਦ ਵੀ ਆਸਾ ਰਾਗ ਵਿੱਚ ਮਿਲਦੇ ਨੇ ਪਹਿਲਾ ਸਿਫਤੀ ਰਤਾਂ ਸਦ ਬੈ ਰਾਗੀ ਜੁਵੇ ਜਨਮ ਨਾ ਹਾਰੇ ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਦੂਸਰਾ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਦਾ ਇੱਕ ਤੀਸਰਾ ਸ਼ਬਦ ਵੀ ਹੈ ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ अनेਕੰ ਕਹਿ ਨਾਨਕ ਸੁਣ ਬਰਤਰ ਜੋਗੀ ਪਾਰ ਬ੍ਰह्म ਲਿਵ ਇਕੰ ਐ ਭਰਤਰੀ ਜਗਤ ਦੇ ਸਾਰੇ ਵਰਨ ਭੇਕ ਧਰਮ ਨਾਨਕ ਇਹਨਾਂ ਦੇ ਨਾਲ ਚੱਲਦਾ ਔਰ ਨਾਨਕ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਬਸ ਮੇਰਾ ਇਹੀ ਧਰਮ ਹੈ ਸਬਦੇ ਨਾਲ ਚੱਲਣਾ ਔਰ ਸਭ ਨੂੰ ਨਾਲ ਲੈ ਕੇ ਚੱਲਣਾ ਸਗਲੀ ਜੋਤ ਹਮਾਰੀ ਸਮਯਾ ਨਾਨਾ ਵਰਨ अनेਕੰ कह नानक सुन भरतर् योगी पार ब्रह्म लिव एकम इस तरह ये जो सांझी वार्ता का संदेश उपदेश भरतरी ने सुनाया भरती ने शिष्टत्व ग्रहण कीता हाथ जोड़ के प्रणाम कीते लेकिन और बाकी योगी ਉਨਾਂ ਵੀ ਜੋ ਮਨੋਦਸ਼ਾ ਹੋਈ ਭਾਈ ਗੁਰਦਾਸ ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ ਖਾਦੀ ਖੁਨਸ ਜੋਗੀਸਰਾ ਗੋਸ਼ਟ ਕਰਨ ਸਵੇ ਉਠਾਈ ਉਛੇ ਜੋਗੀ ਭੰਗਰਨਾਥ ਤੁਦ ਦੁੱਧ ਵਿੱਚ ਕਿਉਂ ਕਾਂਜੀ ਪਾਈ ਗੋਰਖ ਦੇ ਚਹੇਤੇ ਚੇਲਿਆਂ ਦੇ ਚੋਂ ਭੰਗਰਨਾਥ ਸਵਾਮੀ ਭੰਗਰਨਾਥ ਗੁਰਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦੇ ਨੇ ਤੁਹਾਡੀ ਜ਼ਿੰਦਗੀ ਤੇ ਪਾਵਨ ਪਵਿੱਤਰ ਦੁੱਧ ਦੀ ਤਰ੍ਹਾਂ ਸੀ ਪਰ ਤੁਸੀਂ ਉਸ ਦੇ ਚ ਗਰਸਤ ਦੀ ਕਾਂਜੀ ਪਾ ਦਿੱਤੀ ਹੈ ਫਿਟਿਆ ਚਾਟੜਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ ਤੁਹਾਡਾ ਦੁੱਧ ਫਟ ਚੁਕਿਆ ਹੈ ਤੁਹਾਨੂੰ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਗਰਸਤ ਹੀ ਹੋ ਗਏ ਹੋ ਗਰਸ ਧਰਮ ਦੀ ਬੜੀ ਮਹਿਮਾ ਗੁਰਨਾਨਕ ਨੇ ਗਾਇਨ ਕੀਤੀ ਹੈ ਸੰਬੋਧਨ ਕਰਦੇ ਹੋਏ ਆਖਿਆ ਬਾਬਾ ਆਖੇ 나ਥ ਜੀ ਤੇਰੀ ਮਾਂ ਕੋ ਚੱਜੀ ਆਈ ਹੋਏ ਅਤੀਤ ਗ੍ਰਸਤ ਤਜ ਪਰ ਉਹਨੋਂ ਕੇ ਘਰ ਮੰਗਣ ਜਾਈ ਭਿਖਸ਼ਾ ਤੇ ਗ੍ਰਸਤੀਆਂ ਕੋ ਲੁ ਲੈਂਦੇ ਆ ਉਪਜੀਵਕਾ ਤੇ ਗ੍ਰਸਤੀ ਚਲਾਉਂਦੇ ਨੇ ਕੀ ਹੋਇਆ ਤੁਸੀਂ ਜੋਗੀ ਹੋ ਗਏ ਲੇਕਿਨ ਜਦ ਲੰਬੀ ਭੈਸ ਹੋਈ ਲੰਬਾ ਵਿਚਾਰ ਵਟਾਂਦਰਾ ਹੋਇਆ ਔਰ ਜੋਗੀਆਂ ਨੇ ਇਹ ਬੁਨਿਆਦੀ ਨੁਕਤੇ ਰੱਖੇ ਕਿ ਅਜ ਤੱਕ ਸੰਸਾਰ ਦੇ ਇਤਿਹਾਸ ਵਿੱਚ ਕੋਈ ਇਸਤਰੀ ਅਵਤਾਰ ਨਹੀਂ ਬਣੀ ਕੋਈ ਧਾਰਮਿਕ ਤਲ ਤੇ ਰਹਿਬਰ ਵੀ ਨਹੀਂ ਬਣੀ ਕਿਸੇ ਬਹੁਤ ਵੱਡੇ ਗ੍ਰੰਥ ਨੂੰ ਵੀ ਜਨਮ ਨਹੀਂ ਦੇ ਸਕੀ ਗ੍ਰੰਥਕਾਰ ਵੀ ਨਹੀਂ ਬਣੀ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਇਸਤਰੀ ਪਛੜੀ ਹੋਈ ਹੈ ਨੰਬਰ 2 ਹੈ ਪਛੜੀ ਹੋਈ ਹੈ ਪਿੱਛੇ ਹੈ ਕੁਛਕ ਨੇ ਤੇ ਨਰਕ ਦੁਆਰੀ ਵੀ ਕਹਿ ਦਿੱਤਾ ਹੈ ਭਾਈ ਗੁਰਦਾਸ ਨੂੰ ਕਹਿਣਾ ਪਿਆ ਲੋਕ ਰੀਤ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ ਤੇ ਨਰਕ ਦੁਆਰੀ ਨਹੀਂ ਹੈ ਮੋਕਸ਼ ਦੁਆਰੀ ਹੈ ਖੈਰ ਜਦ ਇਹ ਦਲੀਲਾਂ ਦਿੱਤੀਆਂ ਇਸਤਰੀ ਕੋਈ ਗ੍ਰੰਥਕਾਰ ਨਹੀਂ ਬਣ ਸਕੀ। ਇਸਤਰੀ ਅਵਤਾਰ ਨਹੀਂ ਬਣ ਸਕੀ। ਇਸਤਰੀ ਚੋਟੀ ਦੀ ਰਹਿਬਰ ਨਹੀਂ ਬਣ ਸਕੀ। ਇਸ ਤੋਂ ਹੀ ਜਾਪਦਾ ਹੈ ਕਿ ਇਲਮ ਦੇ ਵਿੱਚ, ਕਲਾ ਦੇ ਵਿੱਚ, ਗਿਆਨ ਦੇ ਵਿੱਚ, ਵਿਗਿਆਨ ਦੇ ਵਿੱਚ ਇਸਤਰੀਆਂ ਸਿਰਫ ਨਾਮਾਤਰ ਨੇ। ਉਸਤ ਬਰਾਬਰ ਨਹੀਂ ਹੈ। ਪੁਰਸ਼ ਅੱਗੇ ਹੈ। ਅੱਗੇ ਹੈ। ਹਰ ਪੱਖ ਦੇ ਵਿੱਚ ਪੁਰਸ਼ ਅੱਗੇ ਹੈ। ਜਦ ਇਹ ਦਲੀਲ ਗੁਰੂ ਨਾਨਕ ਦੇ ਅੱਗੋਂ ਰੱਖੇ ਕਿ ਇਸਤਰੀ ਨੂੰ ਤੁਸੀਂ ਬਰਾਬਰੀ ਦੇਂਦੇ ਹੋ ਗ੍ਰਸਥ ਧਰਮ ਦੀ ਮਹਿਮਾ ਗਾਇਨ ਕਰਦੇ ਹੋ ਇਸਤਰੀ ਕਿਦਰੇ ਵੀ ਬਰਾਬਰ ਨਹੀਂ ਦਿਖਾਈ ਦਿੰਦੀ ਪਛੜੀ ਹੋਈ ਹੈ ਪਛੜੀ ਹੋਈ ਹੈ ਬੇਸ਼ਤਰ ਮਸਬਾ ਨੇ ਧਰਮਾ ਨੇ ਇਸਤਰੀ ਦਾ ਧਾਰਮਿਕ ਮੰਦਰਾਂ ਦੇ ਵਿੱਚ ਪ੍ਰਵੇਸ਼ ਵੀ ਬੰਦ ਕੀਤਾ ਹੋਇਆ ਬੇਸ਼ਤਿਰ ਧਰਮ ਇਸਤਰੀ ਨੂੰ ਕੁਝ ਧਾਰਮਿਕ ਕਰਮ ਤੋਂ ਵੀ ਰੋਕਦੇ ਨੇ ਵੀ ਇਹ ਨਹੀਂ ਕਰ ਸਕਦੀ ਨਹੀਂ ਕਰ ਸਕਦੀ ਬੇਸ਼ਤੇ ਧਰਮ ਬਿਰੇਸ਼ ਦੇ ਧਰਮ ਇਸਤਰੀ ਨੂੰ ਕਈ ਥਾਵਾਂ ਤੇ ਰੋਕਦੇ ਨੇ ਕਿ ਇਸਤਰੀ ਨਹੀਂ ਕਰ ਸਕਦੀ ਇਹ ਇਸਤਰੀ ਦਾ ਹੱਕ ਨਹੀਂ ਹੈ ਔਰ ਇੱਥੇ ਇਸਤਰੀ ਪਛੜੀ ਹੋਈ ਹੈ ਈ ਦਲੀਲਾਂ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਰੱਖੀਆਂ ਗਈਆਂ ਇਸਤਰੀ ਤੇ ਹਰ ਪਲ ਹਰ ਪੱਖ ਵਿੱਚ ਪਛੜੀ ਹੋਈ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਜਵਾਬ ਦਿੱਤਾ ਹੈ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ ਬੜੀ ਸੁੰਦਰ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਗੀਓ ਠੀਕ ਹੈ ਇਸਤਰੀ अवतार नहीं बन सके पर अवतार भी जन्म लाती है जेड़ा समय शक्ति खर्च करके कोई आत्मा अवतार बनदी है ओही शक्ति ते समय खर्च हो गए स्त्री दा अवतार दी पालना दे अवतार होना जे अफजल है महान है ਉਹ ਅਵਤਾਰ ਦੀ ਜਨਮੇ ਹੋਣਾ ਵੀ ਮਹਾਨ ਹੈ। ਉਹਦੀ ਗੋਦ ਇਤਨੀ ਪਵਿੱਤਰ ਸੀ। ਉਹਦੀ ਕੁੱਖ ਇਤਨੀ ਪਾਵਨ ਸੀ ਕਿ ਉਹ ਅਵਤਾਰ ਦੀ ਜਨਮਦਾਤੀ ਬਣ ਸਕੀ। ਉਹਦਾ ਸਮਾਂ, ਉਹਦੀ ਸ਼ਕਤੀ ਅਵਤਾਰ ਨੂੰ ਜਨਮ ਦੇਣ ਦੇ ਵਿੱਚ ਔਰ ਪਾਲਣਾਂ ਦੇ ਵਿੱਚ ਖਰਚ ਹੋਇਆ। ਵਿਚਾਰੀ ਆਪ ਕਿੱਥੋਂ ਅਵਤਾਰ ਬਣਦੀ? ਉਹਦੀ ਸ਼ਕਤੀ ਤੇ ਸਮਾਂ ਇੱਕ ਸੰਤ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਇਆ। ਇੱਕ ਰੈਬਰ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਇਆ। ਕੁੱਖ ਦੇ ਨਾਲ ਕਿਸੇ અવਤਾਰ ਦਾ ਸੰਤ ਦਾ ਜਾਂ ਰਹਿਬਰ ਦਾ ਮੇਲ ਮਿਲਿਆ ਉਹ ਗੋਦ ਉਹ ਕੁੱਖ ਮਹਾਨ ਸੀ ਬੜੀ ਪਵਿੱਤਰ ਸੀ ਇਹ ਠੀਕ ਹੈ ਕਿ ਹਰ ਬ셔ਰ અવਤਾਰ ਨਹੀਂ ਆਉਂਦਾ ਹਰ ਇਸਤਰੀ અવਤਾਰ ਦੀ ਜਨਨੀ ਵੀ ਨਹੀਂ ਆਉਂਦੀ ਪਰ ਜਿੱਥੇ અવਤਾਰ ਮਹਾਨ ਹੈ ਉੱਥੇ ਉਹ ਜਨਨੀ ਵੀ ਮਹਾਨ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਤਨੀ ਮਹਾਨ ਇਸਤਰੀ ਨੂੰ ਨਿਖਿੜਤ ਕਹਿ ਦੇਣਾ ਨਰਕ ਦੁਆਰੀ ਕਹਿ ਦੇਣਾ ਸ਼ੂਦਰ ਕਹਿ ਦੇਣਾ ਧਾਰਮਿਕ ਰਸਮ ਰਿਵਾਜ ਲਈ ਔਰ ਧਾਰਮਿਕ ਮੰਦਨਾ ਲਈ ਉਹਦੇ ਦਰਵਾਜ਼ੇ ਬੰਦ ਕਰਨੇ ਔਰ ਕਰਮ ਤੋਂ ਰੋਕਣਾ ਇਹ ਜ਼ਿਆਦਤੀ ਹੈ ਇਹ ਜ਼ੁਲਮ ਹੈ ਨਾਰੀ ਦੇ ਹੱਕ ਵਿੱਚ ਇਸਤਰੀ ਦੇ ਹੱਕ ਵਿੱਚ ਬੜੀ ਬੁਲੰਦ ਆਵਾਜ਼ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੂਹੇ ਜ਼ਮੀਨ ਤੇ ਉਠਾਈ ਆਖਿਆ ਇਸਤਰੀ ਮਹਾਨ ਹੈ ਔਰ ਪੁਰਸ਼ ਦੀ ਬਰਾਬਰੀ ਹੈ ਹਾਂ स्त्री स्त्री है पुरुष पुरुष है जैसे कमल कमल है गुलाब गुलाब है पर दोहान इंज कही गुलाब महान है कमल कुछ भी नहीं कमल महान है और गुलाब निखेद है, है नहीं गुलाब अपनी थां ते महान है कमल अपनी थां ते महान है स्त्री अपनी थां महान है पुरुष अपनी थां ते महान है हां उस वक्त ਇਕ ਉਲਟ ਚੱਕਰ ਚੱਲ ਪੈਂਦਾ ਹੈ ਜਦ ਕੋਈ ਔਰਤ ਪੁਰਸ਼ ਦੀ ਨਕਲ ਕਰਨ ਲੱਗ ਪੈਂਦੀ ਹੈ ਉਸ ਦਾ ਹੀ ਪਹਿਰਾਵਾ ਉਸ ਦੀ ਤੋਰੇ ਜ਼ਿੰਦਗੀ ਅਪਣਾਉਂਦੀ ਹੈ ਜਾਂ ਕੋਈ ਪੁਰਸ਼ ਔਰਤ ਦੀ ਨਕਲ ਤੇ ਚੱਲ ਪੈਂਦਾ ਹੈ ਨਕਲ ਕਰਕੇ ਔਰਤ ਨਹੀਂ ਬਣਤੇ ਨਹੀਂ ਸਕੇਗਾ ਲੇਕਿਨ ਉਹ ਪੂਰਨ ਪੁਰਸ਼ ਵੀ ਨਹੀਂ ਬਣ ਸਕੇਗਾ ਨਕਲ ਕਰਕੇ ਔਰਤ ਮਰਦ ਨਹੀਂ ਬਣਤੇ ਨਹੀਂ ਸਕੇਗੀ ਲੇਕਿਨ ਆਪਣਾ ਔਰਤ ਤੱਤ ਵੀ ਗਵਾਏਗੀ ਆਪਣੇ ਇਸਤਰੀ ਵਾਲਾ ਸੁਭਾਅ ਜੋ ਸੁਭ ਸੁਭਾਅ ਹੈ ਉਹ ਵੀ ਗਵਾ ਬੈਠੇਗੀ ਗੁਲਾਬ ਅਗਰ ਕਮਲ ਬਣਨਾ ਚਾਹੇ ਬਣਤੇ ਨਹੀਂ ਸਕੇਗਾ ਪਰ ਉਸ ਦਾ ਗੁਲਾਬ ਹੋਣਾ ਵੀ ਰਹਿ ਜਾਏਗਾ ਅਗਰ ਇੱਕ ਕਮਲ ਗੁਲਾਬ ਬਣਨ ਦੀ ਕੋਸ਼ਿਸ਼ ਕਰੇ ਬਣਤੇ ਨਹੀਂ ਸਕੇਗਾ ਪਰ ਉਹ ਢੰਗ ਦਾ ਕਮਲ ਵੀ ਨਹੀਂ ਹੋ ਸਕੇਗਾ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਇਸਤਰੀ ਆਪਣੀ ਥਾਂ ਤੇ ਮਹਾਨ ਹੈ ਪੁਰਸ਼ ਆਪਣੀ ਥਾਂ ਤੇ ਮਹਾਨ ਹੈ ਨਾ ਕੋਈ ਨਿਖੇਦ ਹੈ ਨਾ ਕੋਈ ਮਹਾਨ ਹੈ ਆਪਣੀ ਆਪਣੀ ਥਾਂ ਤੇ ਦੋਵੇਂ ਮਹਾਨ ਨੇ ਬਰਾਬਰ ਜੋਗੀਆਂ ਨੇ ਜਦ ਦੇਖਿਆ ਹਰ ਗੱਲ ਦੇ ਵਿੱਚ ਗੁਰੂ ਨਾਨਕ ਅੱਗੇ ਵੱਧੇ ਜਾ ਰਹੇ ਨੇ ਅੱਗੇ ਵੱਧੇ ਜਾ ਰਹੇ ਨੇ ਤੋਂ ਸਿੱਧ ਪੁਰਸ਼ ਸਨ ਉਹਨਾਂ ਕੋਲ ਕਰਾਮਾਤਾ ਸਨ ਰਿਧੀਆਂ ਸਿੱਧੀਆਂ ਸਨ ਉਮਰ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ 24-25 ਸਾਲ ਦੇ ਯੁਵਕ ਨੌਜਵਾਨ ਔਰ ਉਹ ਯੋਗੀ ਕਿਸੇ ਦੀ ਉਮਰ 1000 ਸਾਲ ਕਿਸੇ ਦੀ 1500 ਸਾਲ ਕਿਸੇ ਦੀ 500 ਸਾਲ pranayam ਦੀ ਸਾਧਨਾ ਨਾਲ ਉਮਰ ਬਹੁਤ ਲੰਬੀ ਕੀਤੀ ਹੋਈ ਸੀ ਸਭ ਸਿੱਧੀ ਮਨੇ ਵਿਚਾਰਿਆ ਭਾਈ ਗੁਰਦਾਸ ਲਿਖ ਦੇਣਾ ਸਭ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਏਵ ਲੈਵੇ ਬਾਲਾ ਇਹ ਬਾਲਕ ਇਹ ਛੋਟਾ ਜਿਹਾ ਬੱਚਾ ਇਹ 25 ਸਾਲ ਦਾ 80000 1000 سال دی عمر رکھ دیں 1.5 1000 سال دی ਸਾਡੀ عمر اے کل دا بچہ کیویں દર્شن ایو لےਵੇ ਬਾਲਾ ایسا ਜੋਗੀ ਕਲੀਮਾਏ हमरे पंਥ کرے 우ਜਿਆਲਾ ਜੇ ਇਹ ਬਾਲਕ ਕਿਦਰੇ ਜੋਗੀ ਬਣ ਜਾਏ ਤੇ ਇਹ ਹਰ ਭਾਸ਼ਾ ਦਾ ਗੈਨੀ ਐ ਦਲੀਲ ਬਾਸ ਐ ਬੜੇ ਸੁੰਦਰ ਇਹ ਦੇ ਕੁਲ ਪ੍ਰਮਾਣ ਨੇ ਇਦੇ ਕੋਲ ਕਹਿਣ ਦੀ ਸ਼ੈਲੀ ਹੈ ਕਹਿਣ ਦਾ ਢੰਗ ਹੈ ਲਿਆਜ਼ਾ ਇਹ ਕਿਦਰੇ ਸਾਡਾ ਪ੍ਰਚਾਰਕ ਬਣ ਜਾਏ ਤੋ ਹਮਰੇ ਪੰਥ ਕਰੇ ਉਜੇ ਆਲਾ ਸਾਡੇ ਪੰਥ ਨੂੰ ਚਾਰ ਚੰਨ ਲਾਵੇਗਾ ਫੈਲਾਵੇਗਾ ਪਰ ਇਹ ਜੋਗੀ ਕਿਵੇਂ ਬਣੇ ਸਾਡੇ ਕੋਲੋਂ ਪ੍ਰਭਾਵਿਤ ਹੋਵੇ ਸਾਡਾ ਇਸ ਦੇ ਉੱਤੇ ਪ੍ਰਭਾਵ ਪਵੇ ਤਾਂ ਹੀ ਜੋਗੀ ਬਣੇਗਾ ਵਰਨਾ ਕਿਸ ਤਰ੍ਹਾਂ ਬਣੇਗਾ ਤੋ ਸਿਧੀਆਂ ਨੇ ਸਿੱਧ ਪੁਰਸ਼ਾਂ ਨੇ ਆਪਸ ਵਿੱਚ ਸੋਚਿਆ ਇਹਨੂੰ ਕੋਈ ਸਿੱਧੀ ਦਿਖਾਈ ਹੈ ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈ ਵਨ ਉਠ ਚਾਲ ਚਰਪਟ ਨਾਥ ਨੇ ਕਰਮੰਡਲ ਦਿੱਤਾ ਖੱਪਰ ਆਖਿਆ ਸਾਹਮਣੇ ਸਰੋਵਰ ਤੋਂ ਪਾਣੀ ਭਰ ਕੇ ਲਿਆਓ ਸਾਡੇ ਵਾਸਤੇ ਐਸਾ ਹੁਕਮ ਕੋਈ ਉਸਤੇ ਕਰ ਸਕਦਾ ਹੈ ਜਦ ਅਗਲੇ ਨੂੰ ਛੋਟਾ ਸਮੇ ਸਮਝੇ ਉਮਰ ਕਰਕੇ ਗਿਆਨ ਕਰਕੇ ਕਲਾ ਕਰਕੇ ਸਿੱਧੀ ਕਰਕੇ ਛੋਟੇ ਜਤੇ ਮਨੁੱਖ ਹੁਕਮ ਕਰ ਸਕਦਾ ਹੈ ਭਈ ਉਸ ਸਰੋਵਰ ਤੋਂ ਮੇਰੇ ਲਈ ਪਾਣੀ ਵਰਕੇ ਲਿਆਓ ਉذر ਨਹੀਂ ਕੀਤਾ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਸਤਿਵਚਨ ਸਤਗੁਰੂ ਦੇਵ ਜੀ ਮਹਾਰਾਜ ਕਰਮੰਡਲ ਲੈ ਕੇ ਸਰੋਵਰ ਦੇ ਕੋਲ ਆਏ ਬਾਬਾ ਆਇਆ ਪਾਣੀਏ ਡਿੱਠੇ ਰਤਨ ਜਵੇ ਹਰ ਲਾਲਾ ਦੇਖ ਕੇ 당ਗ ਰਹਿ ਗਏ ਸਰੋਵਰ ਹੀਰੇ ਮੋਤੀ ਰਤਨਾ ਨਾਲ ਭਰਿਆ ਹੋਇਆ ਪਾਣੀ ਨਹੀਂ ਹੈ ਪਾਣੀ ਨਹੀਂ ਹੈ ਉਹ ਸਿੱਧ ਗੁਰੂ ਨਾਨਕ ਦੇ ਅੱਗੋਂ ਦਮ ਗਜੇ ਮਾਰਦੇ ਸਨ ਅਸੀਂ ਲੋਕ ਪਰਲੋਕ ਦੋਹਾਂ ਦਾ ਗਿਆਨ ਰੱਖਦੇ ਹਾਂ ਅਸੀਂ ਗ੍ਰਹਿ ਨਛਤਰਾਂ ਦਾ ਗਿਆਨ ਰੱਖਦੇ ਹਾਂ ਕਿਹੜੇ ਕਿਹੜੇ ਗ੍ਰਹਿ ਦੇ ਵਿੱਚ ਕਿਹੜੇ ਕਿਹੜੀ ਧਰਤੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਸਾਨੂੰ ਸਭ ਕੁਝ ਪਤਾ ਹੈ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਆਖਰੀ ਪ੍ਰਭਾਵ ਇਹ ਪਾਇਆ ਕਿ ਸਰੋਵਰ ਦੇ ਚ ਹੀਰੇ ਹੀ ਹੀਰੇ ਰਤਨ ਹੀ ਰਤਨ ਮਹਾਰਾਜ ਦੇਖ ਕੇ 당ਗ ਰਹਿ ਗਏ ਬਈ ਇੱਥੇ ਤੇ ਪਾਣੀ ਨਹੀਂ ਹੈ ਕਰਮੰਡਲ ਵਾਪਸ ਲਿਆਏ ਪਰ ਜੋਗੀਆਂ ਦੇ ਅੱਗੇ ਕਰਮੰਡਲ ਰੱਖ ਕੇ ਕਹਿਣ ਲੱਗੇ ਫਿਰ ਆਇਆ ਸੁਨਨਾਥ ਜੀ ਪਾਣੀ ਠੌਰ ਨਹੀਂ ਇਸਤਾਲਾ ਉੱਥੇ ਪਾਣੀ ਨਹੀਂ ਹੈ ਤੁਸੀਂ ਪਾਣੀ ਮੰਗਵਾਇਆ ਸੀ ਨਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਤਿਗੁਰੂ ਕਹਿਣ ਲੱਗੇ ਮੈਨੂੰ ਹੈਰਾਨ ਗਈ ਜਦ ਤੁਸੀਂ ਲੋਕ ਪਰਲੋਕ ਵੀ ਜਾਣਦੇ ਹੋ ਗ੍ਰਹਿ ਨਿਛਤਰਾਂ ਦੀ ਜਾਣਦੇ ਹੋ ਤੇ ਤੁਹਾਨੂੰ ਇਤਨਾ ਵੀ ਨਹੀਂ ਪਤਾ ਕਿ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਮੈਂ ਕਿਸ ਤਰ੍ਹਾਂ ਮੰਨ ਲਵਾਂ ਤੁਹਾਨੂੰ ਬਾਕੀ ਗ੍ਰਹਿ ਨਿਛਤਰਾਂ ਦਾ ਵੀ ਗਿਆਨ ਹੈ ਕਿ ਸਭ ਕੁਝ ਦਿਖਾਈ ਦੇ ਰਿਹਾ ਜਦ ਕਿ ਤੁਹਾਨੂੰ ਇਤਨਾ ਵੀ ਨਹੀਂ ਦਿਖਾਈ ਦੇ ਰਿਹਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਿੱਧ ਹੈਰਾਨ ਹੋ ਗਏ ਸਿੱਧੀ ਦਿਖਾਈ ਸੀ ਪ੍ਰਭਾਵ ਪਾਣ ਵਾਸਤੇ ਕਿ ਤੇ ਉਲਟੀ ਸਾਡੇ ਤੇ ਪੈ ਗਈ ਕਿ ਤੇ ਖੇਲ ਉਲਟਾ ਹੋ ਗਿਆ ਸ਼ਬਦ ਜਿਤੇ ਸਿੱਧ ਮੰਡਲੀ ਕੀ ਤਨ ਆਪਣਾ ਪੰਥ ਉਜਾਲਾ ਸ਼ਬਦ ਵਿਚਾਰ ਵਿੱਚ ਗੁਰੂ ਨਾਨਕ ਦੀ ਜਿੱਤ ਹੋਈ ਜੋਗੀਆਂ ਨੇ ਹੱਥ ਜੋੜੇ। ਔਰ ਗੁਰੂ ਨਾਨਕ ਨੇ ਕਿ ਰਿਦ ਸਦ ਅਵਰਾ ਸਾਧ ਜੀਵਨ ਸਿਧੀਆਂ ਦੀ ਪ੍ਰਾਪਤੀ ਵਾਸਤੇ ਨਹੀਂ ਹੈ। ਜੀਵਨ ਪ੍ਰਭੂ ਪ੍ਰਾਪਤੀ ਲਈ ਹੈ। ਪਰਮਾਤਮਾ ਦੀ ਪ੍ਰਾਪਤੀ ਲਈ ਹੈ। ਇਸ ਤਰ੍ਹਾਂ ਦੇ ਨਾਟਕ ਚੇਟਕ ਇਸ ਤਰ੍ਹਾਂ ਦੇ ਮਦਾਰੀਆਂ ਦੇ ਤਮਾਸ਼ੇ ਸ਼ੋਭਾ ਨਹੀਂ ਦਿੰਦੇ। ਚੰਗੇ ਨਹੀਂ ਲੱਗਦੇ।